ਸਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ਰੇ ਪੰਜਾਬ ਨਿਊਜ਼ ਚੈਨਲ ਦੇ ਵੀ ਇਹ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆਂ ਗੱਲ ਕਰਦੇ ਆ ਕਿ ਇੱਕ ਵਾਰੀ ਹੋ ਜਾਵੇ ਤੁਸੀਂ ਵੀ ਸਾਵਧਾਨ ਹੋ ਸਕਦਾ ਹੈ ਕਿ ਤੁਹਾਨੂੰ ਵੀ ਹਿਪਨੋਟਾਈਜ਼ ਕਰਕੇ ਤੁਹਾਡੇ ਨਾਲ ਵੀ ਵੱਡੀ ਲੁੱਟ ਹੋ ਸਕਦੀ ਹੈ ਜੀ ਹਾਂ ਐਸਾ ਇੱਕ ਮਾਮਲਾ ਜਿਹੜਾ ਪਠੰਡੇ ਤੋਂ ਸਾਹਮਣੇ ਆਇਆ ਜਿੱਥੇ ਇੱਕ ਵਪਾਰੀ ਆਪਣੀ ਗੱਡੀ ਦੀ ਸਰਵਿਸ ਕਰਾ ਕੇ ਤੇ ਆਪਣੇ ਘਰ ਵਾਪਸ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਇੱਕ ਸਾਥ ਮਿਲਦਾ ਤੇ ਸਾਧ ਕਹਿੰਦਾ ਹੈ ਕਿ ਉਸ ਨੂੰ ਜਿਹੜਾ ਆਪਣੀ ਗੱਡੀ 'ਚ ਬਿਠਾ ਕੇ ਮੈਨੂੰ ਅਗਲੇ ਮੋੜ ਤੱਕ ਛੱਡਿਆ ਤਾਂ ਇੰਨੀ ਦੇ ਤੇ ਵਿੱਚ ਜਿਹੜਾ ਆ ਸਾਧ ਜਿਹੜਾ ਆ ਉਹ ਵਿਅਕਤੀ ਨੂੰ ਹਿਪਨੋਟਾਈਜ਼ ਕਰਕੇ ਉਹਦੇ ਹੱਥ ਦੇ ਵਿੱਚ ਪਿਆ ਕੜਾ ਉਹ ਉਤਾਰ ਲੈਂਦਾ ਜਿਹੜਾ ਕਿ ਚਾਂਦੀ ਦਾ ਦੱਸਿਆ ਜਾ ਰਿਹਾ ਤਾਂ ਹੱਥ 'ਚ ਅੰਗੂਠੀ ਪਾਈ ਹੁੰਦੀ ਆ ਸੋਨੇ ਦੀ ਉਹ ਵੀ ਲੁੱਟ ਕੇ ਫਰਾਰ ਹੋ ਜਾਂਦੇ तकरीबन ਦੱਸਿਆ ਜਾ ਰਿਹਾ ਹੈ ਕਿ 5 ਲੱਖ ਦੇ ਲਗਭਗ ਜਿਹੜੇ ਗਹਿਣੇ ਸੀਗੇ ਉਹ ਲੁੱਟ ਕੇ ਇਹ ਹਿਪਨੋਟਾਈਜ਼ ਕਰਕੇ ਜਿਹੜਾ ਉਹ ਤੋਂ ਫਰਾਰ ਹੋ ਗਿਆ ਫਿਲਹਾਲ ਪੁਲਿਸ ਦੇ ਵਿੱਚ ਮਾਮਲਾ ਦੜਜ ਹੈ ਤਾਂ ਇਹਨਾਂ ਜਿਹੜੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਬਸ ਇਹ ਭਾਂਡੇ ਦਾ ਕੰਮ ਕਰਦੇ ਆ ਜੀ ਜਿਹੜਾ ਜਿਹੜਾ ਇਹ ਘਟਨਾ ਵਾਪਰੀ ਤੋਂ ਤੁਹਾਡੇ ਕੀ ਲੱਗਦੇ ਮੇਰੇ ਚਾਚਾ ਜੀ ਲੱਗਦੇ ਆ ਜੀ ਕੀ ਘਟਨਾ ਕੀ ਹੋਈ ਘਟਨਾ ਕੀ ਇਹਨਾਂ ਨਾਲ ਲੁੱਟਖੋ ਹੋ ਗਈ ਜੀ ਇਹਨਾਂ ਨਾਲ ਕਿਨਾਰੇ ਇੱਕ ਕਾਰ ਆ ਜਿਹਦੀ 300 ਗ੍ਰਾਮ ਦਾ ਨੀਅਰ ਵਾਟਾ ਦਾ ਵੇਟ ਹੈ ਜੀ ਇੱਕ ਅੰਗੂਠੀ ਜਿਹਦਾ ਵੇਟ 10 ਗ੍ਰਾਮ ਦੇ ਕਰੀਬ ਹੈ ਜੀ ਇਹ ਦੋਨੋਂ ਇੱਕ ਸਾਧੂ ਬਣ ਕੇ ਸਾਧੂ ਦੇ ਪੇਸ਼ ਚ ਆਏ ਉਹ ਲੁੱਟ ਕੇ ਲੈ ਗਏ ਇਹ ਇਸ ਤਰ੍ਹਾਂ ਆਪਣੇ ਸ਼ਾਪ ਤੋਂ ਸਰਵਿਸ ਕਰਾਉਣ ਵਾਸਤੇ ਕਾਰ ਦੀ ਸਰਵਿਸ ਕਰਾਉਣ ਵਾਸਤੇ ਹਾਜੀ ਰਤਨ ਚੌਂਕ ਕੋਲੇ ਗਏ ਸੀ ਉੱਥੇ ਇਹਨਾਂ ਨਾਲ ਇਹ ਘਟਨਾ ਵਾਪਰ ਗਈ ਉੱਥੇ ਇੱਕ ਬੰਦੇ ਨੇ ਕਾਰ ਨੂੰ ਖੜਕਾਇਆ ਜਿਹੜਾ ਸਾਧੂ ਦੇਪੇ ਸੱਚ ਸੀ ਤੇ ਉਹਨੂੰ ਉਹ ਕਹਿੰਦਾ ਮੈਂ ਬਠਿੰਡੇ ਸ਼ਹਿਰ ਦਾ ਬਠਿੰਡੇ ਸ਼ਹਿਰ ਇਹ ਬਠਿੰਡਾ ਸ਼ਹਿਰ ਹੈ ਐਵੇਂ ਕਹਿ ਕੇ ਤੇ ਉਹ ਕਹਿੰਨੇ ਨਹੀਂ ਉਹ ਤਾਂ ਜੋ ਵਾਪਿਸ ਸ਼ਹਿਰ ਉਸ ਹਾਜੀਤਨ ਚੌਂਕ ਤੋਂ ਜਦੋਂ ਵਾਪਿਸ ਆਏ ਕਰ ਅ ਸਬਜੀ ਮੰਡੀ ਸਬਜੀ ਮੰਡੀ ਵਾਲਾ ਵਾਲਮੀਕੀ ਚੌਂਕ ਟੱਪ ਕੇ ਇੱਥੇ ਇਹਨਾਂ ਨੂੰ ਰੋਕ ਲਿਆ ਉਸ ਸਾਧੂ ਨੇ ਤੇ ਸਾਧੂ ਨੇ ਨਾਲ ਬੈਠ ਗਿਆ ਉਹ ਕਿ ਕਿ ਮੈਨੂੰ ਥੋੜਾ ਅੱਗੇ ਛੱਡ ਦਿਓ ਇਸ ਪ੍ਰੋਸੈਸ ਚ ਲੈ ਕੇ ਇਹਨਾਂ ਨਾਲ ਲੁੱਟਖੋ ਕਰ ਲਿਓ ਇਹਨਾਂ ਦੇ ਇੱਥੇ ਕੜਾ ਤੇ ਇੱਕ ਮੋਟਰਸਾਈਕਲ ਵਾਲਾ ਨਾਲ ਸੀ ਜੀ ਇਹਨਾਂ ਦੇ ਜਿਹੜੇ ਸਾਧੂ ਦੇਪੇ ਸੱਚ ਸੀ ਤੇ ਉਹਦੇ ਮੂਰੇ ਜਵਾਕ ਬੈਠਾ ਸੀ ਮਦਰ ਲੇਡੀਜ਼ ਬੈਠੀ ਸੀ ਅਚਨ ਲੋਕੋ ਕਿੰਨੇ ਵਜੇ ਹੋ ਘਟਨਾ ਘਟਨਾ ਹੈ ਉਹ ਪੂਰੇ ਗੈਂਗ ਪੂਰੇ ਗੈਂਗ ਦੇ ਪਗਾਹਤ ਹੀ ਹੋਈ ਹੈ ਜੀ ਇਹ ਕਿੰਨੇ ਕੇ ਜਨੇ ਸੀਗੇ ਦੱਸਿਆ ਜਾ ਇੱਕ ਬਾਬਾ ਤੇ ਇੱਕ ਲੇਡੀਜ਼ ਇੱਕ ਜੈਂਟਸ ਲੇਡੀਜ਼ ਇਹ ਜੈਂਟਸ ਆ ਉਹ ਬਾਈਕ ਤੇ ਸੀ ਜੀ ਤੇ ਇੱਕ ਉਹਨਾਂ ਨੇ ਛੋਟਾ ਬੱਚਾ ਬਿਠਾ ਰੱਖਿਆ ਸੀ ਅੱਗੇ ਕਿਸ ਤਰ੍ਹਾਂ ਦਾ ਪਨਾਵਾ ਸੀਗਾ ਉਹਨਾਂ ਦਾ ਬਾਬੇ ਨੇ ਤਾਂ ਨੀਲੇ ਰੰਗ ਦੇ ਕੱਪੜੇ ਪਾ ਰੱਖੇ ਸੀ ਜੀ ਤੇ ਲੇਡੀਜ਼ ਜਾਂਸ ਨੇ ਸਦਾ ਸਾਦੇ ਸਾਦੇ ਕਪੜੇ ਪਾ ਰੱਖੇ ਸੀ ਜੀ ਤੁਹਾਡੇ ਇਸ ਤਿਹੇ ਚਾਚਾ ਹੀ ਲੱਗਦੇ ਸੀ ਹਾਂਜੀ ਤੇ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਇਹ ਇਸ ਤਰ੍ਹਾਂ ਉਹਨਾਂ ਦਾ ਦਿਮਾਗ ਕਿਸ ਤਰ੍ਹਾਂ ਚੇਕ ਕਰਦਾ ਕਿ ਫੜ ਕੇ ਉਤਾ ਲਿਆ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਕੋਲ ਇੱਕ ਲੇਡੀਜ਼ ਜਿਹੜਾ ਕਾਰ ਤੇ ਆ ਕੇ ਰੁਕ ਕਾਰ ਤੇ ਬਾਬਾ ਜੀ ਕਹਿੰਦੇ ਮੈਨੂੰ ਰਜਿੰਦਾ ਕੋਲੇ ਦੇ ਕੋਲੇ ਛੱਡ ਦੋ ਤੇ ਜਦੋਂ ਰਜਿੰਦਾ ਕੋਲੇ ਦੇ ਕੋਲੇ ਛੱਡਣ ਲੱਗੇ ਉਹਨਾਂ ਨੂੰ ਮੈਂ ਤੇ ਉਹਨਾਂ ਚੋਂ ਇੱਕੋ ਬਾਈਕ ਵਾਲਾ ਫੇਰ ਉਹਦੇ ਮੋੜ ਉਹਨਾਂ ਕੋਲੇ ਆ ਗਿਆ ਜੀ ਬਾਈਕ ਤੇ ਲੇਡੀਜ਼ ਤਾਂ ਬਾਈਕ ਵਾਲਾ ਤੇ ਉਹਦੇ ਮੋੜੇ ਬੱਚਾ ਬੈਠਾ ਸੀ ਜੀ ਉਹ ਮੂਹ ਨਾਲ ਆ ਗਿਆ ਤੇ ਉਸਨੇ ਆਂਦੀ ਹੈ ਕਿ ਉਹਨੂੰ ਆਪ ਦਾ ਕੜਾ ਵਗਾਰਾ ਦੇਤਾ ਬਾਬੇ ਨੂੰ ਕਿ ਬਾਬਾ ਜੀ ਤੁਸੀਂ ਮੇਰੀ ਬਹੁਤ ਮਦਦ ਕੀਤੀ ਹੈ ਮੈਂ ਤੁਸੀ ਤੁਹਾਡੇ ਸਾਰਾ ਕੁਝ ਠੀਕ ਕਰਤਾ ਐ ਕਰਦੇ ਉਹਨੂੰ ਕੜਾ ਵਗਾਰਾ ਦੇਤਾ ਤੇ ਇਹਨਾਂ ਨੂੰ ਕੀ ਪਤਾ ਕਿ ਇਹਨਾਂ ਨੂੰ ਕੀ ਕੀ ਸੁngਾਤਾ ਕੀ ਕਰਤਾ ਤੇ ਇਹਨਾਂ ਦਾ ਕੜਾ ਵੀ ਲਾਹ ਲੈ ਗੇ ਤੇ ਅੰਗੂਠੀ ਵੀ ਲਾਹ ਲੈ ਗੇ ਜਦੋਂ ਚਲੇ ਗਏ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇਹਦੇ ਕੜਾ ਵਗੈਰਾ ਤੇ ਅੰਗੂਠੀ ਵੈਰਾ ਚੋਰੀ ਹੋ ਚੁੱਕੀ ਸਾਡੀ ਹਾਈਪਨਾਈਜ਼ ਕਰ ਲਿਆ ਕਹਿਣ ਦਾ ਮਤਲਬ ਵਸ ਵਿੱਚ ਕਰ ਲਿਆ ਹਾਈਪਨਾਈਜ਼ ਕਿ ਮੇਰੇ ਸਾਡੇ ਸਾਹਮਣੇ ਲ ਹਾਈਪਨਾਈਜ਼ ਕਰ ਚੁੱਕੇ ਸੀ ਉਹ ਤੇ ਉਸ ਹਮਲੇ ਕੜਾ ਤੇ ਅੰਗੂਠੀ ਉਤਾਰ ਕੇ ਲੈ ਗਏ ਜੀ ਇੱਥੇ ਪਤਾ ਕਦੋਂ ਲੱਗਿਆ ਜਦੋਂ ਹੱਥ ਵੀ ਘਰੇ ਆ ਕੇ ਪਤਾ ਲੱਗੇ ਕਿ ਉੱਥੇ ਪਤਾ ਲੱਗ ਗਿਆ ਉੱਥੇ ਪਤਾ ਲੱਗ ਗਿਆ ਜੀ ਉਸ ਤੋਂ ਬਾਅਦ ਫੇਰ ਰਾਉਂਡ ਲੈ ਕੇ ਉਹ ਬਾਬੇ ਵਗੈਰਾ ਨੂੰ ਲੱਭਣ ਗਏ ਕੱਲੇ ਸੀ ਕੱਲੇ ਸੀ ਜੀ ਬਟ ਉਹਨਾਂ ਨੂੰ ਲੱਭਣ ਵਗਏ ਉਸ ਤੋਂ ਬਾਅਦ ਉਹਨਾਂ ਦਾ ਕੋਈ ਆਤਾ ਪਤਾ ਨਹੀਂ ਲੱਗਿਆ ਜੀ ਨਹੀਂ ਉਸ ਨਾਲ ਹੀ ਆਪਣੀ ਸ਼ੋਪ ਹੈ ਜੀ ਬਿਲਕੁਲ ਨਾਲ ਹੀ ਆਪਣੇ ਨਾਲ ਦੀ ਨਾਲ ਸ਼ੋਪ ਤੇ ਆਗੇ ਤੇ ਆਂਦੇ ਸਾਨੂੰ 2:45-50 ਮਿੰਟ ਤੇ ਆਪਣੇ ਕੋਲ ਇੱਥੇ ਆ ਚੁੱਕੇ ਸੀ 3:30 ਵਜੇ ਦੇ ਕਰੀਬ ਕੀਮਤ ਕਿੰਨੀ ਸੀਗੀ ਇਸ ਦੀ ਸਾਢੇ 4 ਲੱਖ ਰੁਪਏ ਦੀ ਕੀਮਤ ਬੰਦੀ ਹੈ ਜੀ ਇਹਨਾਂ ਦੇ ਦੋਨਾਂ ਦੀ 10 60 ਦੇ 3 ਟੋਲੇ ਦਾ 35 ਗ੍ਰਾਮ ਦਾ ਖੜਾ ਤੇ 10 ਗ੍ਰਾਮ ਦਾ ਦੀ ਅੰਗੂਠੀ ਦੈਂ ਤੇ ਹੜੇ ਇਸ ਤਰ੍ਹਾਂ ਵੀ ਟਕਣਾ ਵਪਰੇ ਹਾਲਾਤਾਂ ਨੂੰ ਕਿ ਮੇਰੇ ਹਾਲਾਤ ਇਸ ਟਾਈਮ ਬਹੁਤ ਮਾੜੇ ਹੋ ਚੁੱਕੇ ਆ ਜੀ ਸਰਕਾਰ ਨੂੰ ਇਸ ਵਾਰ ਬਹੁਤ ਸੋਚਣਾ ਚਾਹੀਦਾ ਹੈ ਕਿ ਹਾਲਾਤ ਕਿੱਥੇ ਕਿੱਥੇ ਜਾ ਰਹੇ ਇਹਨੂੰ ਕੰਟਰੋਲ ਕਰਨਾ ਚਾਹੀਦਾ ਹੈ ਦਿੱਲੀ ਦੀ ਦਿੱਲੀ ਫਰੋਖ ਸਾਡੇ ਵਪਾਰੀਆਂ ਵਾਸਤੇ ਤਾਂ ਰਹਿਣਾ ਔਖਾ ਹੋ ਚੁੱਕਿਆ ਪੰਜਾਬ ਵਿੱਚ ਦਿੱਲੀ ਦੀ ਦਿੱਲੀ ਇਹ ਕਦੇ ਫਰੋਤੀਆਂ ਦੀ ਡਿਮਾਂਡ ਆਂਦੀ ਹੈ ਕਦੇ ਕੁਛ ਆਂਦਾ ਹੈ ਫੇ ਸਾਡੇ ਆਪਸ ਵਪਾਰੀ ਭਾਈਚਾਰੇ ਨੂੰ ਕਦੇ ਫਰੋਤੀਆਂ ਮੰਗਦੇ ਜਾ ਰਹੇ ਆ ਜੀ ਤੁਸੀਂ ਇਹਨਾਂ ਤੇ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਹੈ ਜੀ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਜਿਸ ਤਰ੍ਹਾਂ ਆਜ਼ਾਦੀ ਦਿਵਸ ਹੈਗਾ 15 ਅਗਸਤ ਨੂੰ ਮਨਾਇਆ ਜਾ ਕਨਾਂਤ ਹੈਗੇ ਸਰਕਰ ਦੇ ਕੇ ਤੇ ਤੁਹਾਨੂੰ ਲੱਗਦਾ ਵੀ ਇਹ ਸੁਰੱਖਿਆ ਕਿੱਥੇ ਗਈ ਜਿਹੜੇ ਐਡੀ ਵਾਰ ਦਾ ਤੁਹੇ ਕਾਚੇ ਸੁਰੱਖਿਆ ਕੀ ਹੈ ਜੀ ਇਸ ਤੇ ਸੁਰੱਖਿਆ ਤਾਂ ਬਿਲਕੁਲ ਫੇਲ ਹੋ ਚੁੱਕੀ ਹੈ ਪੰਜਾਬ ਦੀ ਤੇ ਬਠਿੰਡੇਰ ਖਾਸ ਤੌਰ ਤੇ ਸੁਰੱਖਿਆ ਫੇਲ ਹੋ ਚੁੱਕੀ ਹੈ ਤੇ ਇੱਥੇ ਆਪਣੇ ਬੋਰ ਕਾਂਡ ਹੋਇਆ ਜੀ ਕਪੜਾ ਕਪੜਿਆਂ ਵਾਲਿਆਂ ਦਾ ਇੱਥੇ ਮੇਲਾ RAM ਜੀ ਦੀ ਦਿਨ ਦਿਹਾੜੇ ਹੱਤਿਆ ਹੋ ਗਈ ਇੱਥੇ ਆਪਾਂ ਨਾਲ ਲੁੱਟੋਗੇ ਰੋਜ਼ ਪਤਾ ਨਹੀਂ ਕਿੰਨੇ ਕਟਨਾਵਾਂ ਹੁੰਦੀਆਂ ਜਿਹੜਾ ਆਪਣੇ ਸਾਹਮਣੇ ਨਹੀਂ ਆ ਸਕਦੀਆਂ ਤੁਹਾਡੇ ਸਾਹਮਣੇ ਬੈਂਡਾ ਪੂਸੇ ਪਿੱਛੇ ਮੋਸਾ ਕੋ ਦਿਖਾਈ ਨਹੀਂ ਦਿੱਤਾ ਉਹ ਸੀਰ ਮੋਟਰਸਾਈਕਲ ਦਿਖਾਈ ਦਿੰਦੇ ਆ ਜੀ ਪਰ ਕਹਿੰਦੇ ਜੀ ਜਿਸ ਜਿਸਟਿਸ ਇਲਾਕੇ ਚ ਘਟਨਾ ਸੀ ਉਸ ਇਲਾਕੇ ਵਿੱਚ ਕੈਮਰਾ ਹੀ ਨਹੀਂ ਲੱਗਿਆ ਅੱਛਾ ਜੇ ਕੋਈ ਘਟਨਾ ਹੋਈ ਸੀ ਪੁਲਿਸ ਕਦੋਂ ਆਉਂਦੀ ਹੈ ਪੁਲਿਸ ਦਾ ਰੋਲ ਕਦੋਂ ਆਉਂਦਾ ਤੁਹਾਡੇ ਕੰਮ ਕਦੋਂ ਆਉਂਦਾ ਪੁਲਿਸ ਸਾਡੇ ਕੋਲ ਕਰੀਬ ਸਾਢੇ 3 ਦੇ ਕਰੀਬ ਆ ਜਾਂਦੀ ਹੈ ਜੀ ਅਸੀਂ ਪੁਲਿਸ ਨੂੰ ਅਸੀਂ ਸੂਚਨਾ ਦਿੱਤੀ ਸਾਢੇ 3 ਦੇ ਪੁਲਿਸ ਆ ਦੇ 15 ਵੀ ਮਿੰਟ ਦੇ ਅੰਦਰ ਅੰਦਰ ਆ ਚੁੱਕੀ ਸੀ ਸਾਡੇ ਕੋਲ ਜਦੋਂ ਅਸੀਂ ਸ਼ੌਪੇ ਆ ਗਏ ਛੋਟੇ ਸਾਡੇ ਕੋਲ 15-20 ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਜੀ ਅੱਛਾ ਆਖਰੀ ਸਵਾਲ ਹੈ ਕਿੱਥੇ ਘਟਨਾ ਹੋਈ ਸੀ ਉੱਥੇ ਕੋਈ ਸੀਸੀਟੀਵੀ ਵਗੈਰਾ ਹੈਗਾ ਕੋਈ ਪੁੱਛਦੇ ਤੇ ਲੋਕੇਸ਼ਨ ਤੇ ਜਾ ਕੇ ਉਹ ਉਸੇ ਸੇਮ ਲੋਕੇਸ਼ਨ ਤੇ ਤਾਂ ਉਹਨਾਂ ਨੂੰ ਨਹੀਂ ਲੱਭ ਰਿਹਾ ਕੋਈ ਕੈਮਰਾ ਕਿਉਂਕਿ ਉਹ ਇਸ ਟਾਈਮ ਦੇਖ ਰਹੇ ਆ ਪੁਲਿਸ ਇਸ਼ਾਨ ਵੀ ਨਗਾਰ ਰਹੀ ਹੈ ਤੇ ਇਸ ਟਾਈਮ ਤੇ ਕੋਈ ਸਾਡੇ ਕੋਲ ਹਜੇ ਪਰ ਇਹ ਘਟਨਾ ਨੂੰ ਜੀ ਪੰਜਾਬ ਸਰਕਾਰ ਨੂੰ ਬਠਿੰਡਾ ਗਵਰਨਮੈਂਟ ਨੂੰ ਇਹਨੂੰ ਸੋਚਣਾ ਚਾਹੀਦਾ ਹੈ ਕਿ ਇਹ ਘਟਨਾ ਦੁਬਾਰਾ ਨਾ ਹੋਵੇ ਸਾਪਣੇ ਨਾਲ ਤਾਂ ਜਿਹੜਾ ਹੋ ਗਿਆ ਅਸੀਂ ਤਾਂ ਕੋਸ਼ਿਸ਼ ਕਰਾਂਗੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ ਕੀ ਇਹ ਕਟਨਾ ਨਾ ਹੋਵੇ ਕਿਹੜੀ ਜਗ੍ਹਾ ਤੇ ਕਟਨਾ ਹੋਈ ਪਰਜਿੰਦਾ ਕਾਲਜ ਦੇ ਗੇਟ ਤੇ ਜੀ ਠੀਕ ਹੈ ਇਹ ਮਾਮਲਾ ੜੀ ਕਟਨਾ ਵਾਪਰੀ ਹੈ ਮੈਂ ਜੀ ਹਾਂ ਦਾ ਦਰਸ਼ਨ ਸਿੰਘ ਹਾਂ ਤੇ ਬਸਕੜ ਚੌਕੀ ਲੱਗਿਆ ਹੋਇਆ ਹੈ ਜੀ ਤੇ ਕਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕਟੋਰੂਮ ਤੋਂ ਜੇ ਕਰਕੇ ਕਿਸੇ ਨਾ ਕੋਈ ਛੋਟੀ ਵਾਰਦਾਤ ਹੋਈ ਹੈ ਤੇ ਅਸੀਂ ਉਹ ਮੌਕੇ ਤੇ ਗਏ ਸੀਗੇ ਉਹਨਾਂ ਨੇ ਦੱਸਿਆ ਕਿ ਸਾਡੇ ਕੜਾ ਤੇ ਕਿਸਾਬ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾਸ ਹੋ ਕੇ ਕੋਈ ਉਹਨਾਂ ਤੋਂ ਲੈ ਲਿਆ ਉਹਨਾਂ ਨੇ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ ਤੋਂ ਅਧਿਕਾਰਕੁਰ ਤੋਂ ਆਉਣ ਜਾ ਰਹੇ ਸੀਗੇ ਤੇ ਉਹਨਾਂ ਨੇ ਮਤਲਬ ਕਿ ਅੱਜ ਆਪਣੇ ਹਾਜ਼ਰੀਦਮ ਚੌਕ ਤੋਂ ਉਹਨਾਂ ਨਾਲ ਬੈਠ ਗਏ ਉਹ ਤੇ ਮੁਰਕੇ ਆ ਕੇ ਰਜਿੰਦਰਾ ਕਾਲ ਚ ਉੱਤਰ ਗਏ ਉਹ ਨੂੰ ਮੈਨੂੰ ਨਹੀਂ ਪਤਾ ਲੱਗਿਆ ਵੀ ਹਾਜ਼ਰੀਦਮ ਚੌਕ ਤੋਂ ਲਿਆ ਆ ਕੇ ਰਿੰਦਰਾ ਕਾਲ ਤੇ ਆਇਆ ਕਟੜਾ ਦਾ ਕੀ ਪਤਾ ਲੱਗਿਆ ਤੁਹਾਨੂੰ ਕੋਈ ਕੰਟਰੋਲ ਰੂਮ ਤੇ ਆਇਆ ਜਾਂ ਜਿਹਨੇ ਜਿਹਨਾਂ ਕਟੜਾ ਵਾਪਰੀ ਉਹਨਾਂ ਨੇ ਬੰਦ ਕਰਾ ਹੁਣ ਨਹੀਂ ਕਟੜਾ ਰੂਮ ਤੋਂ ਫੋਨ ਆਇਆ ਸਾਨੂੰ ਉਹਨਾਂ ਨੇ ਕਟੜਾ ਰੂਮ ਤੇ ਫੋਨ ਕੀਤਾ ਹੋਣਾ ਕਿਸ ਤਰ੍ਹਾਂ ਦੇ ਪਹਿਰਾਬੇ ਸੀਗੇ ਜਿਹੜੇ ਉਹ ਕੋਈ ਨੰਨੇ ਦਸਨ ਮਤਲਬ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ ਮਤਲਬ ਉਹਨਾਂ ਨੇ ਕੋਈ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ ਜਿਹਦੇ ਨਾਲ ਇੱਕ ਲੇਡੀਜ਼ ਸੀ ਤੇ ਇੱਕ ਮਦਰਜੈਂਟ ਸੀਗਾ ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ ਟੋਟਲ ਕਿੰਨੇ ਕਿਦੀ ਕੋਈ ਟੋਟਲ ਇਹ ਕਹਿੰਦੇ ਵੀ ਸਾਢੇ ਇੱਕ ਤਿੰਨ ਟਾ ਵਾਲੇ ਦਾ ਸ਼ਾਇਦ ਤੜਾ ਸੀਗਾ ਤੇ ਮਤਲਬ ਅਧਿਕ ਤੋੜੀ ਦਾ ਸਾਥ ਸੀਗੀ ਤੇ ਤੁਸੀਂ ਇਸ ਤਰ੍ਹਾਂ ਤੋਂ ਕਾਰਵਾਈ ਕਰ ਰਹੇ ਹਾਂ ਕਾਰਵਾਈ ਕਰ ਰਹੇ ਆ ਅਸੀਂ ਜੀ ਕੈਮਰੇ ਕੋਫਰੇ ਚੈੱਕ ਕਰ ਰਹੇ ਆ ਅਸੀਂ ਮੌਕੇ ਤੇ ਵੀ ਇਹਨਾਂ ਦੀ ਦੁਕਾਨ ਤੇ ਗਏ ਸੀ ਵਰ ਦੁਕਾਨ ਤੇ ਕਹਿੰਦੇ ਬੰਦੀ ਖੋ ਸਾਡੀ ਉੱਥੇ ਹੋਈ ਹੈ ਫਿਰ ਅਸੀਂ ਉੱਥੇ ਮੌਕੇ ਤੇ ਹੁਣ ਜਾ ਕੇ ਇਹਨਾਂ ਦੇ ਜਗਾ ਵੇਖ ਕੇ ਆਏਗੇ ਤੇ ਜਿਵੇਂ ਜਿਵੇਂ ਕੈਮਰੇ ਚੋਂ ਅਕਤ ਕੋਈ ਪਤਾ ਲੱਗਦਾ ਵੀ ਇਤੋਂ ਦੇ ਲੰਗੇ ਹੁਣ ਉੱਥੇ ਅਸੀਂ ਹੁਣ ਕੋਈ ਚੈੱਕ ਕਰਾਂਗੇ ਅਸੀਂ ਜਿਸ ਤਰ੍ਹਾਂ 15 ਅਗਸਤ ਤੇ ਗਏ ਆਪਣੇ ਪੀਸੀਆਰ ਜਗਾ ਜਗਾ ਨਾਕੇ ਤੇ ਲੱਗੀ ਹੋਈ ਹੈ ਉੱਥੇ ਪੀਸੀਆਰ ਵਾਲੇ ਕੋਈ ਆ ਨਹੀਂ ਸੀ ਮੌਕੇ ਤੇ ਪੀਸੀਆਰ ਮੌਕੇ ਤੇ ਅਸੀਂ ਮੌਕੇ ਤੇ ਪਹੁੰਚ ਕੇ ਸੀ ਪੀਸੀਆਰ ਵਾਲੇ ਮੌਕੇ ਤੇ ਆ ਗ ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ ਔਰ ਇਸ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾੜਾ ਨਾ ਭੁੱਲਣਾ ਤਾਂ ਜੋ ਕੀ ਸਮੇਂ-ਸਮੇਂ ਸੇ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ